ਦੇਖੋ, ਇਹ ਬਹੁਤ ਇੱਕ ਦੁਖਦਾਈ ਘਟਨਾ ਹੋਈ ਆ। ਅੱਜ ਪਿੰਡ ਬਾਊਪੁਰ ਦੇ ਵਿੱਚ ਅ, ਦੋ ਬੱਚੇ ਛੇ ਸਾਲ ਸੱਤ ਸਾਲ ਦੀ ਉਮਰ ਦੇ, ਉਹ ਡੁੱਬ ਕੇ ਪੂਰੇ ਹੋ ਗਏ ਤੇ ਨੁਕਸਾਨ ਇਲਾਕੇ ਦਾ ਬਹੁਤ ਹੋਇਆ, ਪਰ ਇਹਦੇ ਤੋਂ ਵੱਡਾ ਨੁਕਸਾਨ ਕੋਈ ਨਹੀਂ ਹੋ ਸਕਦਾ। ਇਹਨਾਂ ਪਰਿਵਾਰਾਂ ਦੇ ਫਸਲਾਂ ਵੀ ਰੁੜ ਗਈਆਂ, ਜ਼ਮੀਨਾਂ ਵੀ ਖਰਾਬ ਹੋ ਗਈਆਂ, ਪਰ ਜਿਹੜਾ ਬੱਚਿਆਂ ਦਾ ਜਾਨ ਦਾ ਨੁਕਸਾਨ ਹੈ ਨਾ, ਇਹ ਕਦੇ ਪੂਰਾ ਨਹੀਂ ਹੋ ਸਕਦਾ। ਇੱਕ ਬਹੁਤ ਦੁਖਦਾਈ ਘਟਨਾ, ਮੈਂ ਇਹ ਤੋਂ ਹੋਰ ਕੁਝ ਨਹੀਂ ਕਹਿਣਾ ਚਾਹੁੰਦਾ। Thank you.
ਕੀ ਗੱਲਬਾਤ ਹੋਈ ਹੈ?
ਤਾਂ ਇਸ ਤਰ੍ਹਾਂ ਜੀ, ਜਿਹੜਾ ਹੈਗਾ ਥਾਣਾ ਕਬੀਰਪੁਰ ਦਾ ਏਰੀਆ, ਜਿਹੜਾ ਬਿਆਸ ਔਰ ਸਤਲੁਜ ਦਰਿਆ ਅ, ਜਿਹੜਾ ਦੋਨਾਂ ਦਾ ਪਾਣੀ ਉੱਥੇ ਇਕੱਠਾ ਹੁੰਦਾ। ਕਰੀਬ ਪਿਛਲੇ ਦੋ ਮਹੀਨੇ ਤੋਂ ਇਸ ਏਰੀਏ 'ਚ ਹੜ੍ਹ ਆਏ ਹੋਏ ਸੀ। ਹੜ੍ਹ ਆਉਣ ਕਾਰਨ ਜਿਹੜਾ ਅ, ਬੰਨ੍ਹ ਹੈ ਮੰਡ ਬਾਊਪੁਰ ਜਿਹੜਾ, ਉਹਦੇ ਨਜ਼ਦੀਕ ਤੋਂ ਟੁੱਟਾ ਹੋਇਆ ਸੀ, ਜਿਹੜਾ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਦੇ ਨਾਲ ਉਹ ਬੰਨ੍ਹ ਜਿਹੜਾ ਬੰਨਿਆ ਜਾ ਰਿਹਾ ਸੀ। ਅੱਜ ਤਕਰੀਬਨ ਉਹ ਬੰਨ੍ਹ ਜਿਹੜਾ ਪੂਰਾ ਹੋ ਚੱਲਿਆ ਸੀ। ਉੱਥੇ ਇੱਕ ਗੁਰਬੀਰ ਤੇ ਸਮਰ ਨਾਂ ਦੇ ਦੋ ਬੱਚੇ ਆ ਜਿਹੜੇ, ਜਿਨ੍ਹਾਂ ਦੀ ਉਮਰ ਕਰੀਬ ਅੱਠ ਅੱਠ ਨੌਂ ਸਾਲ ਹੈਗੀ ਆ। ਇਹ ਵੀ ਉੱਥੇ ਬਾਕੀ ਪਰਿਵਾਰਾਂ ਦੇ ਨਾਲ ਹੀ ਅ, ਬੱਚੇ ਅ, ਸੇਵਾ ਕਰਵਾ ਰਿਹਾ ਸੀ ਔਰ ਜਿਹੜਾ ਹੜ੍ਹ ਦਾ ਪਾਣੀ ਹੈ, ਉਹਦੇ ਨਾਲ ਕੋਈ ਬੰਨ੍ਹ ਦੇ ਲਾਗੇ ਜਿੱਥੇ ਬੰਨਿਆ ਜਾ ਰਿਹਾ ਸੀ, ਉਸ ਦੇ ਵਿੱਚ ਬੱਚੇ ਜਿਹੜੇ ਕਰੀਬ ਤਿੰਨ ਚਾਰ ਫੁੱਟ ਪਾਣੀ ਜਿਹੜਾ ਚਾ- ਉਹਦੇ ਵਿੱਚ ਇਹ ਚਲੇ ਗਏ, ਸਹਿਬਨ ਚਲੇ ਗਏ ਤੇ ਜਿਨ੍ਹਾਂ ਦੀ ਡੁੱਬਣ ਦੇ ਨਾਲ ਜਿਹੜਾ ਉੱਥੇ ਮੌਤ ਹੋ ਗਈ ਹੈ। ਜਿਨ੍ਹਾਂ ਨੂੰ ਲਿਆਂਦਾ ਗਿਆ ਪਰਿਵਾਰਾਂ ਨੂੰ, ਪਰ ਸਿਵਲ ਹਸਪੀਟਲ ਆ ਕੇ ਡਾਕਟਰ ਸਾਹਿਬ ਨੇ ਦੱਸਿਆ ਵੀ ਦੋਨੋਂ ਬੱਚੇ ਜਿਹੜੇ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਦੇਖੋ ਜੀ, ਵਾਕਿਆ ਤੇ ਬਿਲਕੁਲ ਸਹਿਬਨ ਵਾਪਰਿਆ ਜੀ। ਅਸੀਂ ਉਹਨਾਂ ਦੇ ਮਾਪਿਆਂ ਨਾਲ ਮਿਲੇ ਆ। ਜੋ ਵੀ ਮਾਪੇ ਬਿਆਨ ਲਿਖਾਉਣਗੇ, ਅਸੀਂ ਉਸ ਮੁਤਾਬਕ ਕਾਰਵਾਈ ਕਰਦੇ ਹਾਂ।
ਹਾਂ, ਕੀ ਗੱਲਬਾਤ ਹੋਈ ਹੈ ਜੀ?
ਮੇਰਾ ਨਾਮ ਪਰਮਜੀਤ ਸਿੰਘ ਜੀ, ਕਿਸਾਨ ਆਗੂ।
ਕੀ ਭਾਣਾ ਵਰਤਿਆ ਜੀ?
ਭਾਣਾ ਬਹੁਤ ਵ- ਮਾੜਾ ਵਾਪਰਿਆ ਜੀ। ਬਹੁਤ ਸਾਡੇ ਵਾਸਤੇ, ਜਿੱਥੇ ਪਹਿਲਾਂ ਹੜ੍ਹਾਂ ਨੇ ਕਹਿਰ ਲਿਆਂਦਾ ਸੀ ਤੇ ਸਾਡੇ ਵਾਸਤੇ ਬਹੁਤ ਵੱਡੀ ਮਾਰ ਹੈ ਜਿਹੜੀ ਹੁਣ ਹੜ੍ਹਾਂ ਦੇ ਨਾਲ ਤੇ ਅਸੀਂ ਸਾਹਮਣਾ ਕਰ ਨਹੀਂ ਰਹੇ ਸੀ, ਪਰ ਜਿਹੜੇ ਸਾਡੇ ਦੋ ਬੱਚੇ, ਛੋਟੇ ਛੋਟੇ ਬੱਚੇ ਆ, ਸਮਰਪ੍ਰੀਤ ਅਤੇ ਗੁਰਪ੍ਰੀਤ, ਗੁਰਬੀਰ ਮੁੰਡਾ ਵਾ ਜਿਹੜਾ, ਬੱਚੇ ਸੋ ਛੋਟੇ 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 ਬੱਚੇ ਆ, ਉੱਥੇ ਕਾਰ ਸੇਵਾ ਚੱਲਦੀ ਸੀ। ਅੱਜ ਅਸੀਂ ਉਹ ਪਾੜ ਜਿਹੜਾ ਸਾਡੇ ਪਿੰਡ ਨੂੰ ਪਿਆ ਹੋਇਆ, ਉਹਨੂੰ ਅਸੀਂ ਸਮਾਪਤ ਕਰ ਲੈਣਾ ਹੈ, ਪੂਰ ਲੈਣਾ ਸੀ ਤੇ ਉੱਥੇ ਲੰਗਰ ਪ੍ਰਸ਼ਾਦੇ ਚੱਲ ਰਹੇ ਸੀ ਤੇ ਬੱਚੇ ਇਹ ਜਿਹੜੇ ਖੇਡਦੇ ਖੇਡਦੇ ਜਿਹੜੇ ਪਾਣੀ ਦੇ ਨਾਲ ਉੱਥੇ ਟੋਏ ਵਗੈਰਾ ਪਏ ਹੋਏ ਆ ਤੇ ਇਹ ਕਿਸੇ ਉਧਰ ਨੂੰ ਚਲ ਗਏ ਆ, ਕਿਉਂਕਿ ਪਰਿਵਾਰ ਉੱਥੇ ਸੇਵਾ 'ਚ ਸਾਰਾ ਲੱਗਾ ਸੀ ਤੇ ਉਹ ਬੰਨ ਦੀ ਸੇਵਾ ਕਰ ਰਹੇ ਸੀ। ਤੇ ਜਦੋਂ ਬੱਚੇ ਨਹੀਂ ਲੱਭੇ ਤੇ ਸਾਰੇ ਪਰਿਵਾਰ ਨੇ ਤੇ ਇਲਾਕਾ ਨਿਵਾਸੀਆਂ ਨੇ ਇਹਨਾਂ ਨੂੰ ਥੋ- ਤਕਰੀਬਨ ਅੱਧੇ ਕੁ ਘੰਟੇ ਦੇ ਵਾਸਤੇ ਖੋਜ ਕੀਤੀ ਆ ਤੇ ਥੋੜੇ ਦੇਰ ਬਾਅਦ ਬੱਚੇ ਨਾ ਮਿਲਣ ਤੇ ਆਸ-ਪਾਸ ਦੇ ਘਰਾਂ ਨੂੰ ਦੇਖਿਆ ਗਿਆ, ਬੱਚੇ ਉੱਥੇ ਨਹੀਂ ਸੀ ਹੈਗੇ।
ਫਿਰ ਜਿਹੜੇ ਉਹ ਰੇਤਾ ਦੇ ਉੱਪਰ ਇਹਨਾਂ ਦੇ ਪੈਰ ਨਜ਼ਰ ਆਏ ਆ, ਨਿਸ਼ਾਨ ਸੀ, ਨਿਸ਼ਾਨਾਂ ਨੂੰ ਦੇਖ ਕੇ ਸਾਡੇ ਉੱਥੇ ਵੀਰਾਂ ਨੇ ਜਦੋਂ ਵਿੱਚ ਪਾਣੀ ਦੇ ਵਿੱਚ ਵੜੇ, ਥੋੜ੍ਹਾ ਥੋੜ੍ਹਾ ਪਾਣੀ ਸੀ ਕਿਉਂਕਿ ਬੱਚੇ ਵੀ ਛੋਟੇ ਸੀ, ਪਾਣੀ ਵੀ ਬੇਸ਼ੱਕ ਥੋੜ੍ਹਾ ਸੀ, ਪਰ ਉਹਨਾਂ ਦੀ ਉਹਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਚੁੱਕੀ। ਅਸੀਂ ਮੌਤ ਨਹੀਂ ਉਹਨੂੰ ਫਿਰ ਵੀ ਮੰਨਿਆ ਤੇ ਅਸੀਂ ਬਹੁਤ ਕੋਸ਼ਿਸ਼ਾਂ ਦੇ ਨਾਲ ਸਰਕਾਰੀ ਹਸਪੀਟਲ ਵਿਖੇ ਪਹੁੰਚੇ ਤੇ ਹੁਣ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਵੀ ਇਹਨਾਂ ਨੂੰ ਮ੍ਰਿਤਕ ਘੋਸ਼ਿਤ ਕੀਤਾ। ਇਹ ਸਾਡੇ ਇਲਾਕੇ ਵਾਸਤੇ ਬਹੁਤ।
ਹਾਂਜੀ ਸਰ, ਦੋ ਬੱਚੇ ਪਾਣੀ ਡੁੱਬਣ ਕਾਰਨ ਆਏ ਸੀ, ਕੀ ਸਥਿਤੀ ਹੈ ਉਹਨਾਂ ਦੀ?
ਦੇਖੋ, ਸਾਡੇ ਕੋਲ ਲਗਭਗ ਸਵਾ ਛੇ, ਛੇ ਵੀਹ ਤੇ ਦੋ ਬੱਚਿਆਂ ਨੂੰ ਲੈ ਕੇ ਆਏ ਸੀ, ਜਿਹੜੇ ਦੱਸੇ ਜਾ ਰਹੇ ਸੀਗੇ ਅ, ਦਰਿਆ ਦੇ ਕੋਲ ਕੋਈ ਟੋਭਾ ਸੀਗਾ, ਉਹਦੇ ਵਿੱਚ ਅਚਾਨਕ ਬੱਚੇ ਚਲੇ ਗਏ ਤੇ ਕਾਫੀ ਭਾਲ ਕਰਨ ਤੋਂ ਬਾਅਦ ਜਦੋਂ ਉਹਨਾਂ ਨੂੰ ਲੱਭਿਆ ਤੇ ਲਿਆਂਦਾ ਤੇ ਸਾਡੇ ਕੋਲ ਸਹੀ ਹਾਲਤ ਵਿੱਚ ਨਹੀਂ ਸੀਗੇ ਤੇ ਡਾਕਟਰਸ ਜਿਹੜੇ ਡਿਊਟੀ ਤੇ ਸੀ, ਅ, ਉਹਨਾਂ ਨੇ ਦੇਖਿਆ ਕਿ ਬੱਚੇ ਦੀ ਹਾਲਤ ਅ, ਠੀਕ ਨਹੀਂ ਹੈ। ਕੋਸ਼ਿਸ਼ ਕੀਤੀ ਗਈ, ਅ, ਲਗਾਤਾਰ ਕਾਰਡੀਅਕ ਮਸਾਜ ਵਗੈਰਾ ਜਾਂ ਜੋ ਮੁੱਢਲੀ ਸਹਾਇਤਾ ਬਣਦੀ ਸੀ ਅਸੀਂ ਦਿੱਤੀ ਆ, ਪਰ ਪਰਮਾਤਮਾ ਵੱਲੋਂ ਉਹਨਾਂ ਦੀ ਵਧੀ ਨਹੀਂ ਸੀ, ਇਸ ਕਰਕੇ ਉਹ ਅ, ਉਹਨਾਂ ਦੀ ਡੈਥ ਹੋ ਚੁੱਕੀ ਆ।
ਕੀ ਨਾਮ ਸੀ ਬੱਚੇ ਦਾ?
ਇੱਕ ਦਾ ਨਾਮ ਸੀਗਾ ਜੀ ਗੋਰਾ ਸਨ of Satnam Singh, ਇੱਕ ਦਾ ਨਾਮ ਸੀ ਸਮਰ ਸਨ of Ram Singh. ਦੋਨੇ ਅੱਠ ਤੋਂ ਨੌਂ ਸਾਲ ਦੀ ਉਮਰ ਦੇ ਆ, ਰਹਿਣ ਵਾਲੇ ਰਾਮਪੁਰ ਗੌਰਾ ਪਿੰਡ ਦੇ ਹੈਗੇ ਜੀ ਤੇ ਸਾਡੇ ਕੋਲ ਲੈ ਕੇ ਆਏ ਸੀ।
ਪੁਲਿਸ ਇਨਫੋਰਮੇਸ਼ਨ ਭੇਜ ਦਿੱਤੀ ਗਈ।
ਪਰ ਹਾਂਜੀ, ਸਾਡੇ ਡਿਊਟੀ ਡਾਕਟਰ ਜਿਹੜੇ ਹੈਗੇ ਉਹਨਾਂ ਨੇ ਪੁਲਿਸ ਨੂੰ ਇਨਫੋਰਮੇਸ਼ਨ ਭੇਜ ਦਿੱਤੀ ਆ। ਮੈਂ ਵੀ ਕਬੀਰਪੁਰ ਪੁਲਿਸ ਸਟੇਸ਼ਨ ਫੋਨ ਕਰ ਦਿੱਤਾ ਇਸ ਘਟਨਾ ਦੇ ਸੰਬੰਧੀ ਤੇ ਜਲਦੀ ਜਦੋਂ ਵੀ ਪੁਲਿਸ ਦੀ ਕਾਰਵਾਈ ਹੋਏਗੀ, ਸਾਡੀ ਸਾਨੂੰ ਜਿਸ ਤਰ੍ਹਾਂ ਦੀ ਕਾਰਵਾਈ ਕਹਿਣਗੇ ਅਸੀਂ ਕਰ ਦਿਆਂਗੇ ਜੀ।